ਪਿਛਲੇ ਸਮੇਂ ਦੌਰਾਨ ਸਾਡੇ ਸਿਟੀ ਦੇ ਅੰਦਰ, ਸਾਡੀ ਸਬ ਡਿਵੀਜ਼ਨ ਦੇ ਅੰਦਰ ਕਾਫੀ ਸ਼ਿਕਾਇਤਾਂ ਮਿਲ ਰਹੀਆਂ ਸੀਗੀਆਂ ਵਾਹੀਕਲ ਜਿਹੜੇ
ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦ ਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ। ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਨੇ ਉਹਨਾਂ ਦੀ ਚੋਰੀ ਹੋ ਰਹੇ ਸੀਗੇ ਟੂ ਵੀਲਰ। ਇਸ ਦੇ ਬਾਰੇ SHO urban estate Amandeep Brar ਔਰ ਇਹਨਾਂ ਦੀ ਸਮੁੱਚੀ ਟੀਮ ਨੇ ਬੜੀ ਮਿਹਨਤ ਦੇ ਨਾਲ ਇਸ ਦਾ ਸੁਰਾਗ ਲਗਾਇਆ। ਕੱਲ੍ਹ ਇਹਨਾਂ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਦੋ ਵਿਅਕਤੀ ਇਹਨਾਂ ਨੇ ਰਾਊਂਡ ਅਪ ਕੀਤੇ ਸੀਗੇ, ਲਖਵੀਰ ਸਿੰਘ ਔਰ ਇਕਬਾਲਪ੍ਰੀਤ। ਦੋਨਾਂ ਨੂੰ ਜਦੋਂ ਪੁੱਛਗਿੱਛ ਕੀਤੀ, ਇੰਟਰੋਗੇਟ ਕੀਤੇ ਗਏ, ਇਹਨਾਂ ਕੋਲੋਂ 25 ਵਾਹੀਕਲ ਜਿਹੜੇ ਨੇ ਸਾਨੂੰ ਟੂ ਵੀਲਰ ਬਰਾਮਦ ਹੋਏ ਨੇ। ਉਹਦੇ ਵਿੱਚ ਮੋਟਰਸਾਈਕਲ ਔਰ ਕਨੈਟਿਕ ਜਿਹੜੇ ਨੇ ਸਕੂਟਰ ਹੈਗੇ ਨੇ। ਕੇਸ ਰਜਿਸਟਰ ਕਰ ਲਿਆ ਇਹਨਾਂ ਦਾ, ਪੁਲਿਸ ਰਿਮਾਂਡ ਜਿਹੜਾ ਹੈ ਲਿਆ ਗਿਆ। ਫਰਦਰ ਜਿਹੜੀ ਹੈ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਜਾਣਕਾਰੀ ਚਾਹੇ ਕਿੱਥੋਂ ਕਿੱਥੋਂ ਦੀ ਚੋਰੀ ਕਰਦੇ ਸੀ, ਕਿਹੜੇ ਕਿਹੜੇ?
ਵੱਖੋ ਵੱਖਰੀਆਂ ਥਾਵਾਂ ਦੇ ਉੱਤੋਂ, ਜਿੱਥੇ ਕਿ ਜਿਵੇਂ ਬਾਜ਼ਾਰਾਂ ਦੇ ਵਿੱਚੋਂ ਆਮ ਤੌਰ ਤੇ ਜਾਂ ਬੱਸ ਸਟੈਂਡ ਦੇ ਲਾਗਿਓਂ, ਮਤਲਬ ਕਿ ਜਿੱਥੇ ਵੀ ਕਿਤੇ ਲੱਗਦਾ ਸੀਗਾ ਇਹਨਾਂ ਨੂੰ ਸਹੀ ਜਾਂ ਲੱਗਦਾ ਸੀ ਮਾਹੌਲ, ਉੱਥੋਂ ਚੱਕ ਕੇ ਤੁਰਦੇ ਬਣਦੇ ਸੀ।
ਸਰ, ਦੋਨੋਂ ਸਗੇ ਹੈ ਕਿ ਕੌਣ ਹੈ ਦੋ?
ਨਹੀਂ, ਇੱਕ ਖੇੜੀ ਪਿੰਡ ਦਾ, ਇੱਕ ਦੌਣ ਕਲਾਂ ਪਿੰਡ ਦਾ। ਪਹਿਲਾਂ ਵੀ ਇਹਨਾਂ ਦੇ ਖਿਲਾਫ ਕੇਸ ਰਜਿਸਟਰ ਨੇ। ਇੱਕ ਦੇ ਖਿਲਾਫ ਚੋਰੀ ਦਾ ਕੇਸ ਆ ਔਰ ਦੂਜੇ ਦੇ ਖਿਲਾਫ ਜਿਹੜਾ ਹੈ NDPS act ਦਾ ਮੁਕੱਦਮਾ ਦਰਜ।
ਔਰ ਵੀ ਖੁਲਾਸੇ ਹੋਣਗੇ ਸਰ, ਔਰ ਵੀ ਗੱਡੀਆਂ ਰਿਕਵਰੀਆਂ ਹੋਣਗੀਆਂ ਸਰ?
ਨੈਚੁਰਲੀ ਪੁਲਿਸ ਰਿਮਾਂਡ ਦੇ ਵਿੱਚ ਹੈਗੇ ਨੇ। ਹੁਣ ਦੇਖਦੇ ਹਾਂ ਅਸੀਂ ਅੱਗੇ ਫਰਦਰ ਕੀ ਇਨਵੈਸਟੀਗੇਸ਼ਨ 'ਚ ਗੱਲ ਆਉਂਦੀ ਹੈ, ਉਹਨੂੰ ਉਸ ਤਰੀਕੇ ਨਾਲ ਡਿਵੈਲਪ ਕਰਾਂਗੇ। Thank you. ਪਿਛਲੇ ਸਮੇਂ ਦੌਰਾਨ ਸਾਡੇ ਸਿਟੀ ਦੇ ਅੰਦਰ, ਸਾਡੀ ਸਬ ਡਿਵੀਜ਼ਨ ਦੇ ਅੰਦਰ ਕਾਫੀ ਸ਼ਿਕਾਇਤਾਂ ਮਿਲ ਰਹੀਆਂ ਸੀਗੀਆਂ ਵਾਹੀਕਲ ਜਿਹੜੇ ਨੇ ਉਹਨਾਂ ਦੀ ਚੋਰੀ ਹੋ ਰਹੇ ਸੀਗੇ ਟੂ ਵੀਲਰ। ਇਸ ਦੇ ਬਾਰੇ SHO urban estate Amandeep Brar ਔਰ ਇਹਨਾਂ ਦੀ ਸਮੁੱਚੀ ਟੀਮ ਨੇ ਬੜੀ ਮਿਹਨਤ ਦੇ ਨਾਲ ਇਸ ਦਾ ਸੁਰਾਗ ਲਗਾਇਆ। ਕੱਲ੍ਹ ਇਹਨਾਂ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਦੋ ਵਿਅਕਤੀ ਇਹਨਾਂ ਨੇ ਰਾਊਂਡ ਅਪ ਕੀਤੇ ਸੀਗੇ, ਲਖਵੀਰ ਸਿੰਘ ਔਰ ਇਕਬਾਲਪ੍ਰੀਤ। ਦੋਨਾਂ ਨੂੰ ਜਦੋਂ ਪੁੱਛਗਿੱਛ ਕੀਤੀ, ਇੰਟਰੋਗੇਟ ਕੀਤੇ ਗਏ, ਇਹਨਾਂ ਕੋਲੋਂ 25 ਵਾਹੀਕਲ ਜਿਹੜੇ ਨੇ ਸਾਨੂੰ ਟੂ ਵੀਲਰ ਬਰਾਮਦ ਹੋਏ ਨੇ। ਉਹਦੇ ਵਿੱਚ ਮੋਟਰਸਾਈਕਲ ਔਰ ਕਨੈਟਿਕ ਜਿਹੜੇ ਨੇ ਸਕੂਟਰ ਹੈਗੇ ਨੇ। ਕੇਸ ਰਜਿਸਟਰ ਕਰ ਲਿਆ ਇਹਨਾਂ ਦਾ ਪੁਲਿਸ ਰਿਮਾਂਡ ਜਿਹੜਾ ਹੈ ਲਿਆ ਗਿਆ। ਫਰਦਰ ਜਿਹੜੀ ਹੈ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਜਾਣਕਾਰੀ ਚ ਆਇਆ ਕਿੱਥੋਂ ਕਿੱਥੋਂ ਦੀ ਚੋਰੀ ਕਰਦੇ ਸੀ, ਕਿਹੜੇ ਕਿਹੜੇ ਮੁੰਡਿਆਂ ਨਾਲ?
ਵੱਖੋ ਵੱਖਰੀਆਂ ਥਾਵਾਂ ਦੇ ਉੱਤੋਂ, ਜਿੱਥੇ ਕਿ ਜਿਵੇਂ ਬਾਜ਼ਾਰਾਂ ਦੇ ਵਿੱਚੋਂ ਆਮ ਤੌਰ ਤੇ ਜਾਂ ਬੱਸ ਸਟੈਂਡ ਦੇ ਲਾਗਿਓਂ, ਮਤਲਬ ਕਿ ਜਿੱਥੇ ਵੀ ਕਿਤੇ ਲੱਗਦਾ ਸੀਗਾ ਇਹਨਾਂ ਨੂੰ ਸਹੀ ਜਾਂ ਲੱਗਦਾ ਸੀ ਮਾਹੌਲ, ਉੱਥੋਂ ਚੱਕ ਕੇ ਤੁਰਦੇ ਬਣਦੇ ਸੀ।
ਸਰ, ਦੋਨੋਂ ਸਗੇ ਹੈ ਕਿ ਕੌਣ ਹੈ ਦੋਸਤ ਮੁੰਡੇ ਨੇ?
ਨਹੀਂ, ਇੱਕ ਖੇੜੀ ਪਿੰਡ ਦਾ, ਇੱਕ ਦੌਣ ਕਲਾਂ ਪਿੰਡ ਦਾ। ਪਹਿਲਾਂ ਵੀ ਇਹਨਾਂ ਦੇ ਖਿਲਾਫ ਕੇਸ ਰਜਿਸਟਰ ਨੇ। ਇੱਕ ਦੇ ਖਿਲਾਫ ਚੋਰੀ ਦਾ ਕੇਸ ਆ ਔਰ ਦੂਜੇ ਦੇ ਖਿਲਾਫ ਜਿਹੜਾ ਹੈ ਐਨਡੀਪੀਐਸ ਐਕਟ ਦਾ ਮੁਕੱਦਮਾ ਦਰਜ।
ਔਰ ਵੀ ਖੁਲਾਸੇ ਹੋਣਗੇ ਸਰ? ਔਰ ਵੀ ਗੱਡੀਆਂ ਰਿਕਵਰੀਆਂ ਹੋਣਗੀਆਂ ਸਰ?
ਨੈਚੁਰਲੀ ਪੁਲਿਸ ਰਿਮਾਂਡ ਦੇ ਵਿੱਚ ਹੈਗੇ ਨੇ। ਹੁਣ ਦੇਖਦੇ ਹਾਂ ਅਸੀਂ ਅੱਗੇ ਫਰਦਰ ਕੀ ਇਨਵੈਸਟੀਗੇਸ਼ਨ 'ਚ ਗੱਲ ਆਉਂਦੀ ਹੈ, ਉਹਨੂੰ ਉਸ ਤਰੀਕੇ ਨਾਲ ਡਿਵੈਲਪ ਕਰਨਾ। Thank you. ਪਿਛਲੇ ਸਮੇਂ ਦੌਰਾਨ ਸਾਡੇ ਸਿਟੀ ਦੇ ਅੰਦਰ, ਸਾਡੀ ਸਬ ਡਿਵੀਜ਼ਨ ਦੇ ਅੰਦਰ ਕਾਫੀ ਸ਼ਿਕਾਇਤਾਂ ਮਿਲ ਰਹੀਆਂ ਸੀਗੀਆਂ, ਵਾਹੀਕਲ ਜਿਹੜੇ ਨੇ ਉਹਨਾਂ ਦੀ ਚੋਰੀ ਹੋ ਰਹੇ ਸੀਗੇ, ਟੂ ਵੀਲਰ। ਇਸ ਦੇ ਬਾਰੇ ਐਸਐਚਓ ਅਰਬਨ ਅਸਟੇਟ ਅਮਨਦੀਪ ਬਰਾੜ ਔਰ ਇਹਨਾਂ ਦੀ ਸਮੁੱਚੀ ਟੀਮ ਨੇ ਬੜੀ ਮਿਹਨਤ ਦੇ ਨਾਲ ਇਸ ਦਾ ਸੁਰਾਗ ਲਗਾਇਆ। ਕੱਲ੍ਹ ਇਹਨਾਂ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਦੋ ਵਿਅਕਤੀ ਇਹਨਾਂ ਨੇ ਰਾਊਂਡ ਅਪ ਕੀਤੇ ਸੀਗੇ, ਲਖਵੀਰ ਸਿੰਘ ਔਰ ਇਕਬਾਲਪ੍ਰੀਤ। ਦੋਨਾਂ ਨੂੰ ਜਦੋਂ ਪੁੱਛਗਿੱਛ ਕੀਤੀ, ਇੰਟਰੋਗੇਟ ਕੀਤੇ ਗਏ, ਇਹਨਾਂ ਕੋਲੋਂ 25 ਵਾਹੀਕਲ ਜਿਹੜੇ ਨੇ ਸਾਨੂੰ ਟੂ ਵੀਲਰ ਬਰਾਮਦ ਹੋਏ ਨੇ। ਉਹਦੇ ਵਿੱਚ ਮੋਟਰਸਾਈਕਲ ਔਰ ਕਨੈਟਿਕ ਜਿਹੜੇ ਨੇ ਸਕੂਟਰ ਹੈਗੇ ਨੇ। ਕੇਸ ਰਜਿਸਟਰ ਕਰ ਲਿਆ ਇਹਨਾਂ ਦਾ, ਪੁਲਿਸ ਰਿਮਾਂਡ ਜਿਹੜਾ ਹੈ ਲਿਆ ਗਿਆ। ਫਰਦਰ ਜਿਹੜੀ ਹੈ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਜਾਣਕਾਰੀ ਚ ਆਇਆ ਕਿੱਥੋਂ ਕਿੱਥੋਂ ਦੀ ਚੋਰੀ ਕਰਦੇ ਸੀ, ਕਿਹੜੇ ਕਿਹੜੇ ਮੁੰਡਿਆਂ ਨਾਲ?
ਵੱਖੋ ਵੱਖਰੀਆਂ ਥਾਵਾਂ ਦੇ ਉੱਤੋਂ, ਜਿੱਥੇ ਕਿ ਜਿਵੇਂ ਬਾਜ਼ਾਰਾਂ ਦੇ ਵਿੱਚੋਂ ਆਮ ਤੌਰ ਤੇ ਜਾਂ ਬੱਸ ਸਟੈਂਡ ਦੇ ਲਾਗਿਓਂ, ਮਤਲਬ ਕਿ ਜਿੱਥੇ ਵੀ ਕਿਤੇ ਲੱਗਦਾ ਸੀਗਾ ਇਹਨਾਂ ਨੂੰ ਸਹੀ ਜਾਂ ਲੱਗਦਾ ਸੀ ਮਾਹੌਲ, ਉੱਥੋਂ ਚੱਕ ਕੇ ਤੁਰਦੇ ਬਣਦੇ ਸੀ।
ਸਰ, ਦੋਨੋਂ ਸਗੇ ਹੈ ਕਿ ਕੌਣ ਹੈ ਦੋਸਤ ਮੁੰਡੇ ਨੇ?
ਨਹੀਂ, ਇੱਕ ਖੇੜੀ ਪਿੰਡ ਦਾ, ਇੱਕ ਦੌਣ ਕਲਾਂ ਪਿੰਡ ਦਾ। ਪਹਿਲਾਂ ਵੀ ਇਹਨਾਂ ਦੇ ਖਿਲਾਫ ਕੇਸ ਰਜਿਸਟਰ ਨੇ। ਇੱਕ ਦੇ ਖਿਲਾਫ ਚੋਰੀ ਦਾ ਕੇਸ ਆ ਔਰ ਦੂਜੇ ਦੇ ਖਿਲਾਫ ਜਿਹੜਾ ਹੈ ਐਨਡੀਪੀਐਸ ਐਕਟ ਦਾ ਮੁਕੱਦਮਾ ਦਰਜ।
ਔਰ ਵੀ ਖੁਲਾਸੇ ਹੋਣਗੇ ਸਰ? ਔਰ ਵੀ ਗੱਡੀਆਂ ਰਿਕਵਰੀਆਂ ਹੋਣਗੀਆਂ ਸਰ?
ਨੈਚੁਰਲੀ ਪੁਲਿਸ ਰਿਮਾਂਡ ਦੇ ਵਿੱਚ ਹੈਗੇ ਨੇ। ਹੁਣ ਦੇਖਦੇ ਹਾਂ ਅਸੀਂ ਅੱਗੇ ਫਰਦਰ ਕੀ ਇਨਵੈਸਟੀਗੇਸ਼ਨ 'ਚ ਗੱਲ ਆਉਂਦੀ ਹੈ, ਉਹਨੂੰ ਉਸ ਤਰੀਕੇ ਨਾਲ ਡਿਵੈਲਪ ਕਰਨਾ। Thank you.